ਪਰ ਸਾਡਾ ਤਾਂ ਇਹ ਬਹੁਤ ਵੱਡਾ ਨੁਕਸਾਨ ਇਸ ਵਾਰਦਾਤ ਨੇ ਕਰ ਦਿੱਤਾ, ਕਿਉਂਕਿ ਪਰਮਿੰਦਰ ਸਿੰਘ ਢੀਂਗਰਾ ਜਿੱਥੇ All India Sikh Students Federation ਦੇ ਪ੍ਰਧਾਨ ਸਨ, ਉੱਥੇ ਹਰਮਨ ਪਿਆਰੇ ਨੌਜਵਾਨ ਆਗੂ ਸਨ ਔਰ ਇਕਲੌਤੇ ਬੇਟੇ ਸੀ ਆਪਣੇ ਮਾਪਿਆਂ ਦੇ, ਤੇ ਉਹਨਾਂ ਦਾ ਵਿਛੋੜਾ ਜਿਹੜਾ ਬੜਾ ਅਸਹਿ ਤੇ ਹੈ ਆ। ਕਹਿੰਦੇ ਕਿ ਉੱਥੇ ਕਿਸੇ ਨੇ ਇਹਨਾਂ ਨੂੰ ਬੁਲਾਇਆ ਫੋਨ ਕਰਕੇ।
ਠੀਕ ਹੈ ਜੀ।
ਜਦੋਂ ਇਹ ਉੱਥੇ ਪਹੁੰਚੇ ਨੇ ਤੇ ਸਾਹਮਣੇ ਘਰ ਤੋਂ ਇਹਨੂੰ ਗੋਲੀ ਮਾਰੀ ਗਈ।
ਠੀਕ ਹੈ ਜੀ।
ਜਿਹੜਾ ਇਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਘਰ ਸੀ ਉੱਥੇ ਫਲੈਟਾਂ ਦੇ। ਘਟਨਾਕ੍ਰਮ ਜਿਹੜਾ ਵਾਪਰਿਆ ਜਲੰਧਰ ਦੇ ਵਿੱਚ, ਇਸ ਦੀ ਅਸੀਂ ਆਪਣੀ ਉੱਚ ਪੱਧਰੀ ਜਾਂਚ ਮੰਗੀ ਹੈ ਕਿ ਡੀਜੀਪੀ ਪੰਜਾਬ ਜਿਹੜੇ ਆ ਉਹ ਇੱਕ ਐਸਆਈਟੀ ਬਣਾਉਣ ਸਪੈਸ਼ਲ, ਇਹਦੀ ਪੂਰੀ ਇਨਵੈਸਟੀਗੇਸ਼ਨ ਕਰਾਉਣ ਤੇ ਇਹਦੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਇੰਟਰੋਗੇਸ਼ਨ ਹੋਵੇ, ਉਹਨਾਂ ਤੋਂ ਪਤਾ ਲੱਗੇ ਕਿ ਉਹ ਕਿਹੜੇ ਇਸ਼ਾਰੇ ਤੇ ਉਹਨਾਂ ਨੇ ਕਿਉਂ ਇਹੋ ਜਿਹਾ ਇੱਕ ਕਰੂਰ ਘਟਨਾਕ੍ਰਮ ਨੂੰ ਅੰਜਾਮ ਦਿੱਤਾ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਤੁਹਾਨੂੰ ਅੱਜ ਦੇ ਪ੍ਰੋਗਰਾਮ ਵਿੱਚ ਦੱਸਦੇ ਹਾਂ ਕਿ ਪੰਜਾਬ ਦੇ ਵਿੱਚ ਪਿਛਲੇ ਕੁਝ ਸਮਿਆਂ ਤੋਂ ਹੀ ਜੋ ਕ੍ਰਾਈਮ ਰੇਟ ਵਿੱਚ ਕਾਫੀ ਵਾਧਾ ਹੋਇਆ ਹੈ। ਆਪਾਂ ਦੇਖ ਰਹੇ ਹਾਂ ਅਕਸਰ ਹੀ ਕਤਲ ਦੀਆਂ ਜਾਂ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਦੇ ਇਨਸੀਡੈਂਟ ਸਾਹਮਣੇ ਆ ਰਹੇ ਨੇ। ਉੱਥੇ ਹੀ ਜੋ ਵਿਸਫੋਟਕ ਸਮੱਗਰੀ ਜਿਵੇਂ ਕਿ ਬੰਬ ਵਗੈਰਾ ਮਿਲਣ ਦੀਆਂ ਜੋ ਸਮੱਗਰੀਆਂ ਵੀ ਕਾਫੀ ਲੰਬੇ ਸਮੇਂ ਤੋਂ ਇਨਸੀਡੈਂਟਸ ਪੰਜਾਬ ਸਰਕਾਰ ਦੇ ਸਾਹਮਣੇ ਆ ਰਹੇ ਨੇ। ਲੇਕਿਨ ਉਸੇ ਤਰੀਕੇ ਨਾਲ ਅੱਜ ਵੀ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ, ਜੋ All India Student Sikh Federation ਦੇ ਇਹ ਪ੍ਰਧਾਨ ਪਰਮਿੰਦਰ ਸਿੰਘ ਢੀਂਗਰਾ ਦਾ ਵੀ ਸ਼ਰੇਆਮ ਜਲੰਧਰ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਉਸ ਦੇ ਸੰਬੰਧ ਵਿੱਚ ਵਧੇਰੇ ਜਾਣਕਾਰੀ ਲੈਣ ਲਈ ਕਿ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਹੈ ਤੇ ਉਸ ਦੇ ਮਗਰ ਕੀ ਕੀ ਕਾਰਨ ਨੇ, ਸਾਡੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਜੀ, ਜੋ ਖੁਦ ਸਿੱਖ ਫੈਡਰੇਸ਼ਨ ਦੇ ਲੰਬੇ ਸਮੇਂ ਤੋਂ ਪ੍ਰਧਾਨ ਰਹੇ ਨੇ, ਸਾਡੇ ਨਾਲ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪੀਰ ਮੁਹੰਮਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੀਰ ਮੁਹੰਮਦ ਜੀ, ਬੜਾ ਹੀ ਮੰਦਭਾਗਾ ਇਨਸੀਡੈਂਟ ਜੋ ਅੱਜ ਸਾਹਮਣੇ ਆਇਆ, ਲੇਕਿਨ ਉਸ ਦੇ ਬਾਰੇ ਕੁਝ ਥੋੜ੍ਹੀ ਜਿਹੀ ਜਾਣਕਾਰੀ ਲੈਣੀ ਚਾਹਾਂਗੇ। ਦੱਸਿਓ ਜੀ, ਇਹ ਇਨਸੀਡੈਂਟ ਕਿਵੇਂ ਹੋਇਆ ਤੇ ਪੁਲਿਸ ਇਸ ਦੇ ਸੰਬੰਧ ਵਿੱਚ ਕੀ ਕਾਰਵਾਈ ਕਰ ਰਹੀ ਹੈ?
ਇਹ ਸਾਡੇ ਛੋਟੇ ਭਰਾ ਐਡਵੋਕੇਟ ਪਰਮਿੰਦਰ ਸਿੰਘ ਢੀਂਗਰਾ, ਜਿਹੜੇ ਮੇਰੇ ਬਹੁਤ ਹੀ ਅੱਤ ਕਰੀਬੀਆਂ ਦੇ ਵਿੱਚੋਂ ਇੱਕ ਸਨ ਔਰ All India Sikh Students Federation ਦੇ ਪ੍ਰਧਾਨ ਅਸੀਂ ਬਣਾਏ ਸੀ ਪਿਛਲੇ 2 ਸਾਲਾਂ ਤੋਂ।
ਠੀਕ ਹੈ ਜੀ।
ਔਰ ਪੰਥਕ ਖੇਤਰ ਦੇ ਵਿੱਚ ਉਹਨਾਂ ਦੀਆਂ ਵੱਡੀਆਂ ਸੇਵਾਵਾਂ ਸੀ। ਤੇ ਅੱਜ ਦੁਪਹਿਰੇ ਉਹਨਾਂ ਦੇ ਫਾਦਰ ਸਾਹਿਬ ਦਾ ਮੈਨੂੰ ਫੋਨ ਆਇਆ, ਸਰਦਾਰ ਕੁਲਦੀਪ ਸਿੰਘ ਜੀ ਦਾ, ਤੇ ਉਹ ਕਹਿੰਦੇ ਕਿ ਪਰਮਿੰਦਰ ਨੂੰ ਗੋਲੀ ਮਾਰ ਦਿੱਤੀ ਗਈ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਲਗਾਤਾਰ ਫੋਨ ਆਉਣੇ ਸ਼ੁਰੂ ਹੋ ਗਏ ਕਿ ਐਡਵੋਕੇਟ ਪਰਮਿੰਦਰ ਸਿੰਘ ਢੀਂਗਰਾ ਜਿਹੜੇ ਉਹ ਨਹੀਂ ਰਹੇ, ਉਹ ਉਹਨਾਂ ਦੀ ਡੈਥ ਹੋ ਗਈ ਹੈ।
ਜੀ। ਜੀ।
ਸੋ ਅਸੀਂ ਹੁਣ ਮੌਕੇ ਤੇ ਜਾ ਰਹੇ ਹਾਂ ਤੇ ਇਹ ਇੱਕ ਬੜੀ ਮੰਦਭਾਗੀ ਘਟਨਾ ਹੈ।
ਜੀ।
ਪੰਜਾਬ ਦੇ ਵਿੱਚ ਲਗਾਤਾਰ ਹੀ ਵਾਰਦਾਤਾਂ ਤਾਂ ਹੋ ਰਹੀਆਂ, ਪਰ ਸਾਡਾ ਤਾਂ ਇਹ ਬਹੁਤ ਵੱਡਾ ਨੁਕਸਾਨ ਇਸ ਵਾਰਦਾਤ ਨੇ ਕਰ ਦਿੱਤਾ, ਕਿਉਂਕਿ ਪਰਮਿੰਦਰ ਸਿੰਘ ਢੀਂਗਰਾ ਜਿੱਥੇ All India Sikh Students Federation ਦੇ ਪ੍ਰਧਾਨ ਸਨ, ਉੱਥੇ ਹਰਮਨ ਪਿਆਰੇ ਨੌਜਵਾਨ ਆਗੂ ਸਨ ਔਰ ਇਕਲੌਤੇ ਬੇਟੇ ਸੀ ਆਪਣੇ ਮਾਪਿਆਂ ਦੇ, ਤੇ ਉਹਨਾਂ ਦਾ ਵਿਛੋੜਾ ਜਿਹੜਾ ਬੜਾ ਅਸਹਿ ਤੇ ਕਹੇ ਆ, ਤੇ ਕੋਈ ਮੈਂ ਸ਼ਬਦਾਂ ਦੇ ਰਾਹੀਂ ਬਿਆਨ ਨਹੀਂ ਕਰ ਸਕਦਾ ਕਿ ਇੰਨੀ ਇੱਕ ਦਰਦਨਾਕ ਘਟਨਾ ਜਿਹੜੀ ਵਾਪਰੀ ਏ।
ਜੀ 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 ਬਿਲਕੁਲ। ਪੀਰ ਮੁਹੰਮਦ ਜੀ, ਜੀ ਪੀਰ ਮੁਹੰਮਦ ਜੀ, ਇਸ ਇੰਸੀਡੈਂਟ ਦੇ ਸੰਬੰਧ ਵਿੱਚ ਕਿਸ ਤਰ੍ਹਾਂ ਹੋਇਆ, ਥੋੜ੍ਹੀ ਜਿਹੀ ਉਹਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਮਿਲੀ ਹੈ ਤੇ ਉਹ ਵੀ ਸ਼ੇਅਰ ਕਰਿਓ ਜੀ।
ਤਾਂ ਇਹਦੇ ਵਿੱਚ ਹੁਣ ਕਿ ਉੱਥੇ ਇਹ ਜੀ ਇਹਨਾਂ ਨੂੰ ਫੋਨ ਆਇਆ ਕਿ ਇਹ ਜਿਵੇਂ ਪਰਿਵਾਰ ਨੇ ਦੱਸਿਆ ਕਿ ਇਹ ਆਪਣੇ ਇਹਨਾਂ ਦੇ ਇੱਕ ਹੋਰ ਫਲੈਟ ਨੇ ਇੰਡਸਟਰੀਅਲ ਏਰੀਏ ਦੇ ਵਿੱਚ, ਤੇ ਉੱਥੇ ਗਏ ਨੇ ਤੇ ਕਹਿੰਦੇ ਕਿ ਉੱਥੇ ਕਿਸੇ ਨੇ ਇਹਨਾਂ ਨੂੰ ਬੁਲਾਇਆ ਫੋਨ ਕਰਕੇ।
ਜੀ ਜੀ ਠੀਕ ਹੈ ਜੀ। ਜੀ ਠੀਕ ਹੈ ਜੀ।
ਜਦੋਂ ਇਹ ਉੱਥੇ ਪਹੁੰਚੇ ਨੇ ਤੇ ਸਾਹਮਣੇ ਘਰ ਤੋਂ ਇਹਨੂੰ ਗੋਲੀ ਮਾਰੀ ਗਈ, ਜਿਹੜਾ ਇਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਘਰ ਸੀ ਉੱਥੇ ਫਲੈਟਾਂ ਦੇ।
ਠੀਕ ਹੈ ਜੀ। ਅੱਛਾ ਜੀ।
ਤਾਂ ਇਹ ਹੁਣ ਕੀ ਘਟਨਾਕ੍ਰਮ ਮੌਕੇ ਤੇ ਵਾਪਰਿਆ, ਪੁਲਿਸ ਨੇ ਕੀ ਥਿਊਰੀ ਬਣਾਈ ਹੈ ਜਾਂ ਕੀ ਮੌਕੇ ਦੇ ਗਵਾਹ ਦੱਸਦੇ ਆ, ਉਹ ਸਾਰੀ ਗੱਲ ਦਾ ਤਾਂ CCTV footage ਜਾਂ ਜੋ ਵੀ ਘਟਨਾਕ੍ਰਮ ਵਾਪਰਿਆ ਉਹਦੇ ਚੋਂ ਪਤਾ ਲੱਗੇਗਾ।
ਠੀਕ ਹੈ ਜੀ। ਜੀ ਠੀਕ ਹੈ ਜੀ। ਕਿਉਂਕਿ ਪੀਰ ਮੁਹੰਮਦ ਜੀ, ਆਪਾਂ ਦੇਖ ਰਹੇ ਹਾਂ ਪਿਛਲੇ ਸਮਿਆਂ ਤੋਂ ਪੰਜਾਬ 'ਚ ਜਿੱਧਰ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਚਾਹੇ ਉਹ ਵੱਡੇ ਵੱਡੇ ਦਾਅਵੇ ਕਰਦੇ ਸੀ ਕਿ ਅਸੀਂ ਜੋ ਕ੍ਰਾਈਮ ਰੇਟ ਤੇ ਵੀ ਠੱਲ ਪਾਵਾਂਗੇ ਜਾਂ ਜੋ ਆਪਣੇ ਮਾਫੀਆ ਨੂੰ ਕੰਟਰੋਲ ਕਰਨਾ ਸੀਗਾ, ਡਰੱਗ ਮਾਫੀਆ ਸੀਗਾ, ਡਰੱਗਸ ਵੀ ਆਪਾਂ ਦੇਖ ਰਹੇ ਹਾਂ ਉਸ ਤਰ੍ਹਾਂ ਇੰਸੀਡੈਂਟਸ ਆ ਰਹੇ ਨੇ। ਤੇ ਪਿਛਲੇ ਦਿਨ ਜੇ ਬੰਬ ਦੀਆਂ ਮਿਲਣ ਦੀ ਘਟਨਾਵਾਂ, ਅੰਮ੍ਰਿਤਸਰ ਦੀ ਗੱਲ ਕਰਦੇ ਹਾਂ, ਮਜੀਠੀਆ ਦੇ ਵਿੱਚ ਹੀ ਕੱਲ੍ਹ ਹੀ ਇੱਕ ਅੱਜ ਹੀ ਸਮਾਂ ਕੀ ਗੱਲ ਹੋਈ ਹੈ, ਉਹ ਵਿਸਫੋਟਕ ਮਿਲਦਾ ਹੈ ਤੇ ਉਹਦੇ ਵਿੱਚ ਇੱਕ ਵਿਅਕਤੀ ਦੀ ਵੀ ਹੀ ਮੌਤ ਹੋ ਜਾਂਦੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਉਹ ਕਲੈਕਟ ਕਰਨ ਆ ਰਿਹਾ ਸੀ ਵਿਸਫੋਟਕ ਤੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹੀ ਧਮਾਕੇ ਕਰਨੇ ਸੀ। ਤੇ ਇਹ ਕਿਤੇ ਨਾ ਕਿਤੇ ਕਲੀਅਰ ਨਹੀਂ ਕਰ ਦਿੰਦਾ ਪੰਜਾਬ ਸਰਕਾਰ ਪੂਰੀ ਤਰ੍ਹਾਂ ਨਾਲ ਫੇਲ ਹੋ ਰਹੀ ਹੈ ਜੋ ਪੰਜਾਬ ਦੇ ਵਿੱਚ ਇੰਨਾ ਕ੍ਰਾਈਮ ਰੇਟ ਵੱਧ ਰਿਹਾ ਹੈਗਾ।
ਹਾਂ, ਬਹੁਤ ਦੁਖਦਾਈ ਗੱਲ ਏ ਕਿ ਸਾਡਾ ਪੰਜਾਬ ਜਿਹੜਾ ਹੈ ਉਹ ਜਿਹੜਾ ਇਸ ਵੇਲੇ ਅਸ਼ਾਂਤ ਹੋਇਆ ਪਿਆ।
ਜੀ
ਬਹੁਤ ਸਾਰੀਆਂ ਘਟਨਾਵਾਂ ਜਿਵੇਂ ਤੁਸੀਂ ਗਿਣਾਈਆਂ ਨੇ, ਪਿਛਲੇ ਦਿਨੀ ਇੱਕ ਕੌਂਸਲਰ ਦਾ ਕਤਲ ਹੋਇਆ, ਫਿਰ ਹੋਰ ਕਈ ਘਟਨਾਵਾਂ ਵਾਪਰੀਆਂ ਨੇ।
ਜੀ ਬਿਲਕੁਲ
ਤਾਂ ਇਹਦਾ ਲਾਅ ਐਂਡ ਆਰਡਰ ਦਾ ਤਾਂ ਫੇਲੀਅਰ ਹੈ ਹੀ ਏ, ਲੇਕਿਨ ਇਹ ਘਟਨਾਕ੍ਰਮ ਜਿਹੜਾ ਵਾਪਰਿਆ ਜਲੰਧਰ ਦੇ ਵਿੱਚ, ਇਸ ਦੀ ਅਸੀਂ ਆਪਣੀ ਉੱਚ ਪੱਧਰੀ ਜਾਂਚ ਮੰਗੀ ਹੈ ਕਿ DGP Punjab ਜਿਹੜੇ ਆ ਉਹ ਇੱਕ SIT ਬਣਾਉਣ ਸਪੈਸ਼ਲ, ਇਹਦੀ ਪੂਰੀ ਇਨਵੈਸਟੀਗੇਸ਼ਨ ਕਰਾਉਣ ਤੇ ਇਹਦੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਇੰਟਰੋਗੇਸ਼ਨ ਹੋਵੇ, ਉਹਨਾਂ ਤੋਂ ਪਤਾ ਲੱਗੇ ਕਿ ਉਹ ਕਿਹੜੇ ਇਸ਼ਾਰੇ ਤੇ ਉਹਨਾਂ ਨੇ ਕਿਉਂ ਇਹੋ ਜਿਹਾ ਇੱਕ ਕਰੂਰ ਘਟਨਾਕ੍ਰਮ ਨੂੰ ਅੰਜਾਮ ਦਿੱਤਾ।
ਜੀ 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 ਠੀਕ ਹੈ ਜੀ। ਜੀ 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 ਬਿਲਕੁਲ ਬਿਲਕੁਲ, ਕਿਉਂਕਿ ਬਹੁਤ ਵੱਡੇ ਸਿੱਖ ਚਿਹਰੇ ਹੋਣ ਦੇ ਖਾਤਰ ਵੀ, ਕਿਉਂਕਿ ਪੰਜਾਬ ਦੀ ਆਪਣੀ ਜਿੱਥੇ ਤੁਸੀਂ ਆਪ ਹੀ ਦੱਸ ਰਹੇ ਸਨ ਕਿ ਜਿੰਨੇ ਸਿੱਖ ਜੋ ਆਪਣੇ ਇਸ਼ੂਸ ਹੁੰਦੇ ਉਹਨਾਂ ਨੂੰ ਰੇਸ ਵੀ ਕਰਦੇ ਆ ਰਹੇ ਸਨ ਤੇ ਇਸ ਤਰ੍ਹਾਂ ਇੰਸੀਡੈਂਟ ਹੋਣਾ ਬੜਾ ਮੰਦਭਾਗਾ ਹੋ ਜਾਂਦਾ। ਤੇ ਬਿਲਕੁਲ ਡਿਮਾਂਡ ਅਸੀਂ ਵੀ ਇਹੀ ਕਰਦੇ ਹਾਂ ਕਿ ਜਲਦ ਤੋਂ ਜਲਦ ਪੰਜਾਬ ਸਰਕਾਰ ਕੋਈ ਐਕਸ਼ਨ ਲਵੇਗੀ ਤਾਂ ਜੋ ਵੀ ਮੁੱਖ ਦੋਸ਼ੀ ਆ ਉਹ ਅਰੈਸਟ ਹੋਣਗੇ। ਲੇਕਿਨ ਪੀਰ ਮੁਹੰਮਦ ਜੀ, ਹਾਲੇ ਤੱਕ ਤੁਹਾਡੀ ਕੋਈ ਪੁਲਿਸ ਨਾਲ ਜਾਂ ਐਡਮਿਨਿਸਟ੍ਰੇਸ਼ਨ ਨਾਲ ਕੋਈ ਗੱਲਬਾਤ ਹੋਈ ਹੈ ਕਿ ਕੀ ਕਾਰਨ ਦੱਸੇ ਕਿ ਪੁਰਾਣੀ ਰੰਜਿਸ਼ ਸੀਗੀ ਜਾਂ ਕੋਈ?
ਹਾਂ, ਉੱਥੇ All India Sikh Students Federation ਦੇ ਸਾਡੇ ਜਿੰਨੇ ਵੀ ਜ਼ਿਲ੍ਹਾ ਜਲੰਧਰ ਨਾਲ ਸੰਬੰਧਿਤ ਜਾਂ ਲਾਗਲੇ ਇਲਾਕਿਆਂ ਨਾਲ ਵੱਡੀ ਗਿਣਤੀ 'ਚ ਸਾਰੇ ਨੌਜਵਾਨ ਉੱਥੇ ਪਹੁੰਚੇ ਹੋਏ ਨੇ, ਸਿੱਖ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ।
ਜੀ
ਸੋ ਮੈਂ ਵੀ ਬਹੁਤ ਜਲਦੀ ਉੱਥੇ ਪਹੁੰਚ ਜਾਣਾ ਤੇ ਪਹੁੰਚ ਕੇ ਸਾਰੀ ਇਸ ਗੱਲ ਦਾ ਦੁਬਾਰਾ ਬਰੀਫ ਕਰਾਂਗੇ।
ਠੀਕ ਹੈ ਪੀਰ ਮੁਹੰਮਦ ਜੀ, ਕਿਉਂਕਿ ਆਪਾਂ ਦੇਖ ਰਹੇ ਹਾਂ ਇਹ ਇੰਸੀਡੈਂਟਸ ਵੀ ਹੁੰਦੇ ਨੇ, ਬੜਾ ਮੰਦਭਾਗਾ ਹੋ ਜਾਂਦਾ, ਲੇਕਿਨ ਦੂਜੇ ਪਾਸੇ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ, ਪੂਰੀ ਦਿੱਲੀ ਦੀ ਲੀਡਰਸ਼ਿਪ ਨਾਲ ਹੀ ਲੁਧਿਆਣਾ ਦੀ ਇਲੈਕਸ਼ਨ ਤੇ ਲੱਗੇ ਹੋਏ ਆ, ਕਿਉਂਕਿ ਆਪਾਂ ਜੋ ਮਜੀਠੀਆ ਦੀ ਗੱਲ ਵੀ ਕੀਤੀ, ਉੱਥੇ ਬੰਬ ਬਲਾਸਟ ਮਿਲਿਆ, ਜਾਂ ਉਸ ਤੋਂ ਪਹਿਲਾਂ ਵੀ ਕਈ ਕਤਲ ਹੋਏ ਨੇ, ਜੋ ਸੈਡ ਅਕਾਲੀ ਦਲ ਦੇ ਕੌਂਸਲਰ ਦਾ ਅੰਮ੍ਰਿਤਸਰ ਦੇ ਵਿੱਚ ਹੀ ਕਤਲ ਹੁੰਦਾ। ਤਾਂ ਆਪਾਂ ਦੇਖ ਰਹੇ ਹਾਂ ਜੋ ਇਸ ਵੱਲ ਧਿਆਨ ਘੱਟ ਜਾ ਰਿਹਾ ਸਰਕਾਰ ਦਾ, ਇਲੈਕਸ਼ਨਾਂ ਵੱਲ ਹੀ ਜ਼ਿਆਦਾ ਫੋਕਸ ਨੇ ਉਹ।
ਦੇਖੋ ਜੀ, ਇਸ ਬਾਰੇ ਬਕਾਇਦਾ ਅਸੀਂ ਵਿਸਤਾਰਪੂਰਵਕ ਸਾਰੀ ਗੱਲਬਾਤ ਜੋ ਇਹ ਘਟਨਾਕ੍ਰਮ ਵਾਪਰਿਆ ਉੱਥੇ ਪਹੁੰਚ ਕੇ ਉਸ ਤੋਂ ਬਾਅਦ ਹਰ ਪੱਖ ਤੋਂ ਅਸੀਂ ਸਾਰੀ ਜਾਣਕਾਰੀ ਇਕੱਠੀ ਕਰਕੇ ਫਿਰ।
ਬਿਲਕੁਲ ਪੀਰ ਮੁਹੰਮਦ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਜਿਵੇਂ ਸਾਡੇ ਨਾਲ ਹੁਣ ਪੀਰ ਮੁਹੰਮਦ ਜੀ ਜੁੜੇ ਹੋਏ ਸਨ, ਜੋ ਖੁਦ ਸਿੱਖ ਫੈਡਰੇਸ਼ਨ ਦੇ ਲੰਮੇ ਸਮੇਂ ਤੋਂ ਪ੍ਰਧਾਨ ਰਹੇ ਨੇ, ਅਤੇ ਇਸ ਤਰ੍ਹਾਂ ਦੀ ਜਦੋਂ ਕਤਲ ਦੀਆਂ ਘਟਨਾਵਾਂ ਹੁੰਦੀਆਂ ਨੇ ਬੜਾ ਹੀ ਮੰਦਭਾਗਾ ਹੋ ਜਾਂਦਾ। ਦੱਸ ਰਹੇ ਸਨ ਕਿ ਉਹਨਾਂ ਨੂੰ ਕੋਈ ਢੀਂਗਰਾ ਜੀ ਨੂੰ ਜੋ ਕਾਲ ਆਉਂਦੀ ਹੈ, ਆਪਣੇ ਦੂਜੇ ਫਲੈਟ ਤੇ ਆਉਂਦੇ ਆ ਤੇ ਕੋਈ ਪੁਰਾਣੀ ਰੰਜਿਸ਼ ਵੀ ਹੋ ਸਕਦੀ ਹੈ, ਉਸ ਦੇ ਕਾਰਨ ਹੀ ਜੋ ਉਹਨਾਂ ਤੇ ਗੋਲੀ ਚਲਾਈ ਜਾਂਦੀ ਹੈ ਤੇ ਉਹਨਾਂ ਦਾ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੋ ਇਸ ਦੇ ਸੰਬੰਧ ਵਿੱਚ ਵਧੇਰੇ ਤੁਹਾਨੂੰ ਜਾਣਕਾਰੀ ਵੀ ਦੇਵਾਂਗੇ ਅਤੇ ਹੋਰ ਵੀ ਜੋ ਇੰਸੀਡੈਂਟਸ ਪੰਜਾਬ ਦੇ ਵਿੱਚ ਹੋ ਰਹੇ ਸਾਰੀ ਦੀ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।